ਆ ਲਓ, ਤੁਸੀਂ ਨਾ ਕੋਕ ਪੀ ਲਓ।
ਕੀ?
ਕੋਕ, ਹਾਂ, ਲੈ ਕੇ ਆਏ ਸੀ ਨਾ ਤੁਸੀਂ ਅਹ ਸਵੇਰੇ ਤੇ ਪਿਆ ਸੀ, ਤੁਸੀਂ ਘਰੇ ਨਹੀਂ ਸੀਗੇ, ਤੁਹਾਡੇ ਵੰਡੇ ਦਾ ਨਾ ਮੈਂ ਰੱਖੀ ਬੈਠੀ ਸੀਗੀ।
ਪਰ ਮੈਂ ਤਾਂ ਲੈ ਕੇ ਨਹੀਂ ਆਇਆ। ਅੱਛਾ, ਪਰ ਇਸ ਵੇਲੇ ਅੱਧੀ ਰਾਤ ਨੂੰ ਕੋਕ?
ਫਿਰ ਕੀ ਹੁੰਦਾ, ਫਿਰ ਤਾਂ ਤੁਸੀਂ ਸੌਂ ਜਾਓਗੇ।
ਪਰ ਇਹ ਪੀਣ ਦੇ ਵਿੱਚ ਐਂ ਕਿਵੇਂ ਆ ਜਿਵੇਂ ਇਹ 'ਚ ਕੁਛ ਪਾਇਆ ਹੁੰਦਾ ਗਾ।
ਕੁਛ ਨਹੀਂ ਪਾਇਆ, ਪਾਉਣਾ ਕੀ ਆ ਦੱਸ ਇਹਦੇ ਚ? ਕੋਈ ਨਹੀਂ, ਤੁਸੀਂ ਪੀਓ।
ਸਹੀ ਗੱਲ ਆ, ਨਾਲੇ ਇਹ ਤਾਂ ਮੇਰੀ ਜਾਨ ਆ ਯਾਰ, ਕਦੇ ਵਾਸਤੇ ਜਾਨ ਵੀ ਕਿਸੇ ਨੂੰ ਕੁਛ ਪਾ ਕੇ ਦੇ ਸਕਦੀ ਆ? ਮੈਂ ਵੀ ਕਮਲੀਆਂ ਗੱਲਾਂ ਕਰਦਾ।
ਹੁਣ ਨਾ ਉਹਨੂੰ ਫੋਨ ਕਰਾਂ ਮੈਂ ਵੀ ਆ ਜਾ, ਮੌਕਾ ਨਵੇੜ ਦੇ ਦਾ ਕੰਮ। ਫਟਾਫਟ ਚੱਕ ਲਾ। ਤੂੰ ਨਾ ਐਂ ਕਰ, ਛੇਤੀ ਆ ਜਾ ਤੇ ਆ ਕੇ ਨਾ ਇਹਦਾ ਕੰਮ ਨਿਬੇੜ ਦੇ। ਹਾਂ, ਤੇ ਨਾਲੇ ਮੈਂ ਸਾਰਾ ਨਾਟਕ ਨਾ ਸੋਚੀ ਬੈਠੀ ਹਾਂ।
ਹਾਂਜੀ ਬਾਪੂ ਜੀ। ਹਾਂ ਹਾਂ, ਬਸ ਜਾਣ ਲੱਗਾ ਸੀ ਕੰਮ ਤੇ। ਨਹੀਂ ਨਹੀਂ, ਰੋਟੀ ਰਾਟੀ ਖਾ ਲਈ ਮੈਂ। ਚਲੋ ਠੀਕ ਹੈ ਜੀ। ਹਾਂ, ਨਹੀਂ ਨਹੀਂ, ਚਲੋ ਕੰਮ ਤਾਂ ਬਾਪੂ ਜੀ ਫਿਰ ਕਰਨਾ ਹੀ ਆ। ਵੀਰਪਾਲ, ਵੀਰਪਾਲ ਵੀ ਇਹ- ਵੀਰਪਾਲ ਬਾਪੂ ਜੀ ਥੋੜਾ ਜਿਹਾ ਕੰਮ ਕਰੀ ਜਾਂਦੀ ਆ। ਚਲੋ ਠੀਕ ਆ, ਮਾਤਾ ਨਾਲ ਮੈਂ ਸ਼ਾਮ ਨੂੰ ਗੱਲ ਕਰ ਲੂੰਗਾ, ਤੁਸੀਂ ਕੋਈ ਨਾ। ਠੀਕ ਹੈ ਬਾਪੂ ਜੀ, ਪੈਰੀ ਪੈਣਾ। ਦੇਖ ਲਾ, ਲੋਕਾਂ ਦੇ ਜਵਾਕ ਬਾਹਰ ਜਾਂਦੇ ਨੇ ਤੇ ਇੱਥੇ ਮੇਰੇ ਮਾਂ-ਬਾਪ ਬਾਹਰ ਨੇ ਤੇ ਮੈਂ ਇੱਥੇ ਆਂਗਾ। ਚੱਲ ਨਹੀਂ ਜੀ ਲੱਗਿਆ ਮੇਰਾ ਵੀ ਬਾਹਰ, ਮੈਂ ਤਾਂ ਇੱਥੇ ਹੀ ਖੁਸ਼ ਆਂਗਾ। ਨਾਲੇ ਸ਼ੁਰੂ ਤੋਂ ਵੀਰਪਾਲ ਚਾਹੁੰਦੀ ਸੀ ਵੀ ਆਪਾਂ ਪਿੰਡ ਵਾਲੇ ਮਾਹੌਲ 'ਚ ਹੀ ਰਹੀਏ। ਚਲੋ ਮੈਂ ਲੇਟ ਹੋਈ ਜਾਣਾ, ਕੰਮ ਤੇ ਵੀ ਜਾਣਾ ਮੈਂ। ਵੀਰਪਾਲ, ਵੀਰਪਾਲ।
ਹਾਂਜੀ।
ਉਹ ਲੈ, ਉਹ
ਹਲੋ, ਮੈਂ ਤੁਹਾਡੀ ਰੋਟੀ ਪੈਕ ਕਰਤੀ।
ਉਹ ਰੋਟੀ ਤਾਂ ਠੀਕ ਆ ਯਾਰ, ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਬਾਪੂ ਵਿਚਾਰਾ ਤੇਰੇ ਬਾਰੇ ਪੁੱਛਦਾ ਸੀ, ਤੂੰ ਗੱਲ ਕਰ ਲੈਂਦੀ ਦੋ ਮਿੰਟ, ਕਿੱਡੀ ਗੱਲ ਸੀਗੀ।
ਕੋਈ ਨਹੀਂ, ਮੈਂ ਨਾ ਰੋਟੀ ਬਣਾਈ ਜਾਂਦੀ ਸੀ ਤੁਹਾਡੇ ਵਾਸਤੇ, ਮੈਂ ਤਾਂ ਕਹਿ ਕਿਹਾ ਸੀ ਤੁਹਾਨੂੰ। ਕੋਈ ਨਹੀਂ, ਮੈਂ ਫੇਰ ਗੱਲ ਕਰ ਲੂੰਗੀ। ਨਾਲੇ ਬਾਪੂ ਦਾ ਫੋਨ ਲਾਉਂਦਾ ਹੀ ਰਹਿੰਦਾ ਵਾਰ-ਵਾਰ, ਕਿਹੜਾ ਆਇਆ ਵੀ ਮੁੜ ਕੇ ਫੋਨ ਨਹੀਂ ਲਾਉਣਾ।
ਓਏ ਯਾਰ, ਉਹ ਨਾ ਯਾਰ, ਐ ਨਾ ਕਹਿ ਯਾਰ, ਦੇਖੋ ਸਾਰਾ ਦਿਨ ਵਿਚਾਰੇ ਇਸ ਉਮਰੇ ਵੀ ਕੰਮ ਕਰਦੇ ਹੈਗੇ, ਬਹੁਤ ਔਖਾ ਬਾਹਰ।
ਨਾਲੇ ਚੱਲ ਮੇਰੀ ਗੱਲ ਸੁਣੋ, ਨਾਲੇ ਹਰ ਵਾਰ ਤੁਹਾਡਾ ਬਾਪੂ ਜੀ ਤੁਹਾਨੂੰ ਇੱਕ ਗੱਲ ਹੀ ਕਿਉਂ ਕਹਿੰਦਾ ਗਾ ਵੀ ਤੂੰ ਕੰਮ ਨਾ ਕਰ, ਅਸੀਂ ਹੈਗੇ ਆ ਨਾ। ਆਪਾਂ ਹੁਣ ਸਾਰੀ ਉਮਰ ਉਹਨਾਂ ਤੇ ਡਿਪੈਂਡ ਥੋੜੀ ਰਹਿਣਾਗਾ।
ਉਹ ਡਿਪੈਂਡ ਹੋਣ ਦੀ ਗੱਲ ਨਹੀਂ ਯਾਰ, ਉਹ ਤਾਂ ਇੱਕ ਵੈਸੇ ਗੱਲ ਕਰਦਾ ਵੀ ਜਦੋਂ ਅਸੀਂ ਇੱਧਰ ਹੈਗੇ ਆਂਗੇ, ਤੇਰੇ ਨੂੰ ਪੈਸੇ ਦੀ ਤੈਨੂੰ ਕੀ ਕਮੀ ਆ, ਘਰ ਤੈਨੂੰ ਪਾ ਕੇ ਦੇਤਾ, ਜੇ ਤੂੰ ਹੋਰ ਵਧਾਉਣਾ ਘਰ ਨੂੰ ਵਧਾ ਸਕਦਾ।
ਫਿਰ ਇਹਦਾ ਮਤਲਬ ਇਹ ਥੋੜੀ ਵੀ ਆਪਾਂ ਬੈਠ ਕੇ ਖਾਈ ਚੱਲੀਏ, ਉਹ ਕਮਾਈ ਜਾਣਗੇ ਕਿੰਨਾ ਕੁ ਚਿਰ, ਨਾਲੇ ਉਹ ਕਿੰਨਾ ਕੁ ਚਿਰ ਨੇ, ਉਹਨਾਂ ਦੀ ਕਮਾਈ ਥੋੜੀ ਖਾਵਾਂਗੇ ਹੁਣ ਆਪਾਂ।
ਉਹ ਚੱਲ ਠੀਕ ਆ ਬਾਬਾ ਗੁਰੂ, ਮੈਂ ਤੇਰੀ ਸੋਚ ਨੂੰ ਸਲਾਮ ਕਰਦਾ। ਮੈਨੂੰ ਪਤਾ ਤੇ ਚਾਹੁੰਦੀ ਆ ਵੀ ਆਪਾਂ ਉਹਦੇ ਖਰਚੇ ਖੁਦ ਚੱਕੀਏ, ਵੀ ਆਪਾਂ ਬੇਬੇ ਬਾਪੂ ਤੋਂ ਕੁਝ ਮੰਗੀਏ ਨਾ, ਤੇ ਮੈਂ ਕੰਮ ਤੇ ਜਾਵਾਂ, ਚਾਹੇ ਉਹ ਦਸ ਹਜ਼ਾਰ ਮਹੀਨਾ ਹੋਵੇ, ਚਾਹੇ ਪੰਦਰਾਂ ਹਜ਼ਾਰ ਮਹੀਨਾ ਹੋਵੇ।
ਹਾਂ, ਸਹੀ ਗੱਲ ਆ। ਹੂੰ, ਸਹੀ ਗੱਲ ਆ। ਨਾਲੇ ਮਿਹਨਤ ਤਾਂ ਕਰਨੀ ਚਾਹੀਦੀ ਆ ਬੰਦੇ ਨੂੰ।
ਉਹ ਨਾਲੇ ਜਿੱਥੇ ਮੈਂ ਕੰਮ ਕਰਦਾ ਨਾ, ਉਹ ਬਾਪੂ ਜੀ ਨੂੰ ਚੰਗੀ ਤਰ੍ਹਾਂ ਜਾਣਦਾ। ਮੈਂ ਜਾ ਕੇ ਉਹਦੇ ਸਿਰਫ ਬੈਠਣੀ ਆ ਕਾਊਂਟਰ ਤੇ, ਨਾ ਮੈਂ ਤੁਹਾਨੂੰ ਕੰਮ ਕਰਾਉਣ। ਉਹ ਮੈਨੂੰ ਕਹਿੰਦਾ ਕਿ ਤੈਨੂੰ ਲੋੜ ਕੀ ਆ? ਮੈਂ ਕਹਿੰਦਾ ਨਾ ਚੱਲ ਯਾਰ, ਜਿੰਨੇ ਕੁ ਹਨਾ ਕੰਮ ਨੂੰ ਪਰਮਾਤਮਾ ਨੇ ਬਖਸ਼ਿਆ, ਉਹਨਾਂ ਕੁ ਤਾਂ ਕਰਨਾ ਹੀ ਪੈਂਦਾ।
ਕੰਮ ਤਾਂ ਕਹਿ ਭਾਈ ਕਰਨਾ ਹੀ ਆ ਹੁਣ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਨਾ ਹੱਥ ਨੇ ਸਬਜ਼ੀ ਲੈ ਆਇਆ ਕਰੋ ਆਉਂਦੇ ਆਉਂਦੇ।
ਉਹ ਲੈ ਓਏ ਹੱਥ ਨੇ ਯਾਰ, ਤੈਨੂੰ ਪਤਾ ਠੰਡ ਹੁੰਦੀ ਆ, ਮੈਨੂੰ ਆਉਣਾ ਕਰਨਾ ਔਖਾ ਗਾ। ਤੂੰ ਤੇ ਬਾਹਰ ਮੂਹਰੇ ਤਾਂ ਸਬਜ਼ੀ ਵਾਲਾ ਮਤਲਬ ਲੈ ਲਿਆ ਕਰ ਯਾਰ।
ਨਹੀਂ ਨਹੀਂ, ਮੈਂ ਨਹੀਂ ਉਹ ਤੋਂ ਸਬਜ਼ੀ ਲੈਂਦੀ।
ਕਿਉਂ?
ਉਹ ਪਤਾ ਕੀ ਆ, ਉੱਥੇ ਨਾ ਆ ਮੁੰਡੇ ਖੜੇ ਹੁੰਦੇ ਆ, ਤਾਂ ਕਰਕੇ ਨਾ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਨਹੀਂ ਚਾਹੁੰਦੀ ਵੀ ਉਹ ਮੈਨੂੰ ਦੇਖਣ।
ਆਏ ਹਾਏ, ਉਹ ਮੁੰਡੇ ਤੋਂ ਯਾਰ, ਉਹ ਤਾਂ ਆਪਣੇ ਗਵਾਂਢੀ ਨੇ ਯਾਰ, ਉਹ ਕਿਹੜੇ ਮੁੰਡੇ ਨੇ ਵਿਚਾਰੇ।
ਲੈ ਫੇਰ ਵੀ ਨਾ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ। ਕੋਈ ਨਹੀਂ, ਤੁਸੀਂ ਸਬਜ਼ੀ ਮੰਡੀ ਦੇ ਵਿੱਚ ਦੀ ਤਾਂ ਆਉਣੇ ਹੋ, ਉੱਥੇ ਸਬਜ਼ੀ ਲੈ ਆਇਆ ਕਰੋ।
ਚਲੋ ਕੋਈ ਨਾ ਜੀ, ਸਬਜ਼ੀ ਤਾਂ ਮੈਂ ਲੈ ਆਇਆ ਕਰੂੰ, ਪਰ ਇੱਕ ਗੱਲ ਆ, ਮੈਂ ਬਹੁਤ ਕਰਮ ਵਾਲਾ ਗਾ ਵੀ ਜਿਹਨੂੰ ਤੇਰੇ ਵਰਗੀ ਘਰ ਵਾਲੀ ਮਿਲ ਗਈ ਹੈ ਨਾ, ਵੀ ਅੱਜ ਤੇ ਮੈਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕਦਾ।
ਹੂੰ
ਸੱਚੀ ਮੈਂ ਨਾ ਜਦੋਂ ਆਪਣਾ ਵਿਆਹ ਹੋਣ ਵਾਲਾ ਸੀਗਾ, ਮੈਂ ਇਹ ਸੋਚਦਾ ਹੁੰਦਾ ਸੀ, ਮੈਂ ਬਾਪੂ ਨੂੰ ਹਮੇਸ਼ਾ ਇੱਕ ਗੱਲ ਕਹੀ ਸੀ ਵੀ ਬਾਪੂ ਦੇਖ, ਮੈਂ ਲਵ ਮੈਰਿਜ ਤਾਂ ਕਰਾਉਣ ਲੱਗਿਆ ਗਾ ਹਨਾ, ਵੀ ਉਹ ਇਹੋ ਜਿਹੀ ਕੁੜੀ ਨਹੀਂ ਹੈਗੀ, ਵੀ ਬਹੁਤ ਸਿਆਣੀ ਕੁੜੀ ਆ, ਤੇ ਉਹ ਗੱਲ ਅੱਜ ਵੀ ਤੇਰੀ ਬਰਕਰਾਰ ਆ। ਤੂੰ ਦੂਜਾ ਬੰਦਾ ਗੈਰ ਬੰਦਾ ਦੇਖਣਾ ਤਾਂ ਸੋਚ, ਜੇ ਤੇਰੇ ਵੱਲ ਕੋਈ ਦੇਖੇ ਤੈਨੂੰ ਤਾਂ ਵੀ ਕੋਈ ਨਾ ਕੋਈ ਦਿੱਕਤ ਹੁੰਦੀ ਆ।
ਹੂੰ
ਤਾਂ ਬਸ ਮੈਨੂੰ ਆਹੀ ਚੀਜ਼ ਚਾਹੀਦੀ ਸੀ ਤੇ ਆਹੀ ਚੀਜ਼ ਮੈਨੂੰ ਮਿਲ ਗਈ, ਹੋਰ ਮੈਨੂੰ ਕੀ ਚਾਹੀਦਾ?
ਹੂੰ ਚੱਲ ਠੀਕ ਆ, ਤੁਸੀਂ ਲੇਟ ਹੋਈ ਜਾਂਦੇ ਹੋ।
ਚਲੋ ਠੀਕ ਆ ਫਿਰ, ਮੈਂ ਚੱਲਦਾ, ਠੀਕ ਹੈ।
ਠੀਕ ਆ,
ਚਲੋ ਬਾਕੀ ਫੋਨ ਜੇ ਤੁਸੀਂ ਹੋਇਆ ਲੋੜ ਟਾਈਮ ਹੋਇਆ ਤਾਂ ਕਰ ਲਿਓ, ਠੀਕ ਹੈ?
ਕੋਈ ਨਹੀਂ ਕੋਈ ਨਹੀਂ, ਮੈਂ ਕਰ ਹਾਂ ਕੋਈ ਨਹੀਂ, ਮੈਂ ਲਾ ਲੂੰ।
ਨਹੀਂ ਮੈਂ ਪਹੁੰਚ ਕੇ ਕਰੂੰਗਾ, ਠੀਕ ਹੈ? ਬਾਹਰ ਲਾ ਲਿਓ ਚੰਗਾ।
ਚੰਗਾ,
ਚਲ ਠੀਕ ਹੈ, ਚੱਲਦਾ ਮੈਂ। ਆ ਬਾਹਰ ਲਾ ਲਈ ਵੀਰਪਾਲ।
ਕੋਈ ਨਹੀਂ, ਤੁਸੀਂ ਜਾਓ, ਮੈਂ ਲਾਉਣੀ ਆ ਬਾਹਰ। ਲੈ ਹੁਣ ਲਾਵਾਂ ਉਹਨੂੰ ਫੋਨ ਮੈਂ। ਹੈਲੋ, ਕਿਵੇਂ ਹੋ?
ਹੈਲੋ। ਮੈਂ ਤਾਂ ਵਧੀਆ, ਵਗ ਗਿਆ ਉਹ ਝੁੱਡੂ ਜਾ?
ਹਾਂ, ਹੁਣੇ ਗਿਆ ਵਾ, ਮਸਾਂ ਨਿਕਲਿਆ ਘਰੋਂ ਵੀ।
ਓਏ ਉਹ ਤਾਂ ਮਸਾਂ ਨਿਕਲਿਆ, ਕੀ ਸਿਰ ਸੁਰ ਚ ਪਾਇਆ ਉਹਦੇ?
ਲੈ ਉਹਦੇ ਸਿਰ 'ਚ ਕੀ ਪਾਉਣਾ ਵਾ, ਉਹੀ ਬਸ ਆਪਦੇ ਪਿਓ ਨੂੰ ਹੀ ਫੋਨ ਲਾਈ ਰੱਖਦਾ ਵਾ ਸਾਰਾ ਦਿਨ। ਉਹੀ ਜਿਹਾ ਉਹਦਾ ਪਿਓ ਆ। ਉਹਨੂੰ ਕਹਿੰਦਾ ਲੈ ਤੈਨੂੰ ਕੰਮ ਕਰਨ ਦੀ ਕੀ ਲੋੜ ਆ, ਅਸੀਂ ਪੈਸੇ ਭੇਜਾਂਗੇ ਨਾ। ਹੁਣ ਜੇ ਆਪ ਉਹਦਾ ਮਾਂ ਪਿਓ ਬਾਹਰ ਬੈਠੇ ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹਨੂੰ ਕਮਾ ਕਮਾ ਉਹ ਦੇਣਗੇ, ਫਿਰ ਇਹ ਬਾਹਰ ਕਿਵੇਂ ਜਾਊਗਾ?
ਉਹ ਮੇਰੀ ਗੱਲ ਸੁਣ, ਬਾਹਲੀ ਉਹਦੀ ਸਾਈਡ ਜੀ ਨਾ ਲੈ, ਇੱਕ ਪਾਸਾ ਕਰ, ਆਪਾਂ ਪਰੇ ਵਿਆਹ ਵੂ ਕਰਾਈਏ।
ਇੱਕ ਪਾਸੇ ਕੀ ਕਰਾਂ ਮੈਂ? ਇੱਕ ਪਾਸਾ ਤਾਂ ਇਹੀ ਹੋ ਸਕਦਾ, ਜਾਂ ਤਾਂ ਮੈਂ ਉਹਨੂੰ ਤਲਾਕ ਦੇ ਦਿੰਦੀ ਹਾਂ, ਨਹੀਂ ਫਿਰ ਉਹਦਾ ਕੰਮ ਨਿਬੇੜ ਦਿੰਦੇ ਹਾਂ ਆਪਾਂ।
ਤੂੰ ਤਾਂ ਅੱਧ ਵਿਚਾਲੇ ਨਾ ਛੱਡ ਮੈਨੂੰ।
ਲੈ, ਮੈਂ ਕਦੋਂ ਅੱਧ ਵਿਚਾਲੇ ਛੱਡਦੀ? ਮੈਂ ਕਹੀ ਤਾਂ ਜਾਂਦੀ ਹਾਂ, ਤਲਾਕ ਦੇਣਾ ਤਾਂ ਬਹੁਤ ਔਖਾ ਗਾ, ਕਿਉਂਕਿ ਤਲਾਕ ਵੀ ਕਿਸੇ ਵਜ੍ਹਾ ਨਾਲ ਹੀ ਦਿੱਤਾ ਜਾਂਦਾ ਹੁੰਦਾ ਹਨਾ।
ਫਿਰ
ਮੈਂ ਤਾਂ ਐਂ ਕਹਿੰਦੀ ਆ, ਆਪਾਂ ਨਾ ਇਹਦਾ ਕੰਮ ਹੀ ਨਿਬੇੜ ਦਿੰਦੇ ਹਾਂ, ਰਲ ਕੇ ਮਾਰ ਦਿੰਦੇ ਹਾਂ ਇਹਨੂੰ, ਨਾਲੇ ਇਹਦਾ ਕਿਹੜਾ ਇੱਥੇ ਕੋਈ ਹੈਗਾ।
ਇਹ ਤਾਂ ਤੈਨੂੰ ਸਾਲ ਹੋ ਗਿਆ ਕਹਿੰਦੀ ਨੂੰ, ਤੂੰ ਹੀ ਬਾਹਲਾ ਮੋਹ ਕਰਦੀ ਸੀ, ਹੁਣ ਤਾਂ ਟੁੱਕ ਦੇਣਾ ਡੰਡਾ ਇਹਦਾ ਜੇ ਤੂੰ ਕਹਿਣੀ।
ਹਾਂ, ਕੋਈ ਨਹੀਂ, ਸੋਚਣ ਲਈ ਤਾਂ ਟਾਈਮ ਚਾਹੀਦੀ ਆ ਬੰਦੇ ਨੂੰ। ਹੁਣ ਤਾਂ ਮੈਂ ਬਹੁਤ ਸੋਚ ਲਿਆ, ਹੁਣ ਤਾਂ ਬਸ ਮੇਰਾ ਮਨ ਬਣ ਗਿਆ ਵੀ ਆਪਾਂ ਇਹਨੂੰ ਗੱਡੀ ਚੜਾ ਦਿੰਦੇ ਹਾਂ।
ਤੂੰ ਤੂੰ ਸੋਚ ਲੈ, ਮੈਂ ਤਾਂ ਫਿਰ ਸੋਚ ਹੀ ਰੱਖਿਆ।
ਲੈ, ਕਿਹੋ ਜਿਹੀਆਂ ਗੱਲਾਂ ਕਰਦੇ ਆ, ਕਿਸੇ ਸਕੀਮ ਨਾਲ ਹੀ ਇਹਨੂੰ ਹਟਾਇਆ ਜਾਊਗਾ ਰਾਹ ਚੋਂ।
ਤੂੰ ਟੈਨਸ਼ਨ ਨਾ ਲੈ, ਤੈਨੂੰ ਮੈਂ ਦਿੰਦਾ ਸਕੀਮ, ਅੱਧੇ ਘੰਟੇ ਤਾਈਂ ਕਰਦਾ ਫੋਨ ਤੈਨੂੰ।
ਚੱਲ ਠੀਕ ਆ।
ਚਲੋ।
ਗੱਲ ਤਾਂ ਇਹਦੀ ਵੀ ਸਹੀ ਆ, ਕੀ ਆ ਇਹ ਝੁੱਡੂ ਜਿਹਾ। ਮੈਂ ਵੀ ਨਾ ਮੰਮੀ ਦੇ ਮਗਰ ਲੱਗ ਕੇ ਐਵੇਂ ਇਹਦੇ ਨਾਲ ਵਿਆਹ ਕਰਾ ਲਿਆ, ਬਸ ਇਹਨੂੰ ਅਮੀਰ ਦੇਖ ਕੇ। ਚੱਲ ਮੈਂ ਨਾ ਮੰਮੀ ਨਾਲ ਗੱਲ ਕਰਦੀ ਆ ਬਾਹਰ ਜਾ ਕੇ।
ਹੈਂ, ਵੀਰਪਾਲ ਦਾ ਫੋਨ? ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕਿਵੇਂ ਹੋ?
ਹਾਂ ਵੀਰਪਾਲ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੂੰ ਦੱਸ
ਵਧੀਆ ਬਸ, ਮੈਂ ਕਿਵੇਂ ਹੋਣਾ।
ਅੱਜ ਕਿਵੇਂ ਯਾਦ ਕਰ ਲਿਆ?
ਲੈ ਹੁਣ ਮੈਂ ਤੁਹਾਨੂੰ ਯਾਦ ਵੀ ਨਹੀਂ ਕਰ ਸਕਦੀ?
ਤੂੰ ਤਾਂ ਭਾਈ ਹੁਣ ਮਰਜ਼ੀ ਨਾਲ ਹੀ ਯਾਦ ਕਰਦੀ ਆ, ਤਾਂ ਹੀ ਪੁੱਛਿਆ।
ਉਹ ਨਾ ਨਾ ਮੰਮੀ, ਤੈਨੂੰ ਤਾਂ ਨਾ ਮੈਂ ਬਾਹਲਾ ਯਾਦ ਕਰਦੀ ਆ, ਸੱਚੀ ਕਹਿੰਦੀ ਆ,
ਹਾਂ ਕੋਈ
ਕਿਉਂਕਿ ਆਹ ਝੁੱਡੂ ਜਿਹਾ ਮੈਨੂੰ ਭਾਲਤਾ ਨਾ ਤੁਸੀਂ, ਤਾਂ ਯਾਦ ਕਰਦੀ ਹੁੰਦੀ ਆ।
ਕਿਉਂ ਝੁੱਡੂ ਕੋਈ ਨਹੀਂ ਆ, ਇੰਨਾ ਸਿਆਣਾ ਮੁੰਡਾ ਵਾ। ਤੂੰ ਨਾ ਥੋੜਾ ਬਹੁਤ ਸੋਚ ਸਮਝ ਕੇ ਬੋਲਿਆ ਕਰ।
ਮੰਮੀ ਕੀ ਸਿਆਣਾ ਕੀ ਸਿਆਣਾ ਫਾਇਦੇ ਚ, ਮੈਨੂੰ ਤਾਂ ਕੋਈ ਲੱਗਦੀ ਨਹੀਂ।
ਕਿਉਂ, ਮਾੜਾ ਵੀ ਕਿੱਥੇ ਆ, ਐਂ ਦੱਸ ਦੇ ਫਿਰ।
ਕੀ ਦੱਸਾਂ ਮੰਮੀ। ਮੰਮੀ ਮੇਰੀ ਗੱਲ ਸੁਣੋ, ਨਾਲੇ ਨਾ ਹੁਣ ਮੈਂ ਨਹੀਂ ਰਹਿਣਾ ਇਹਦੇ ਨਾਲ, ਮੈਂ ਨਹੀਂ ਰਹਿ ਸਕਦੀ।
ਹੂੰ ਕਿਉਂ, ਤੇਰਾ ਦਿਮਾਗ ਖਰਾਬ ਆ? ਜੇ ਇਹਨੂੰ ਪਤਾ ਲੱਗ ਗਿਆ ਨਾ ਤੇਰੇ ਹੱਡ ਤੋੜ ਦੂਗਾ।
ਮੰਮੀ ਮੈਂ ਨਹੀਂ ਰਹਿਣਾ ਹੁਣ ਇਹਦੇ ਨਾਲ।
ਮੈਨੂੰ ਪਤਾ ਤੂੰ ਕਿਹੜੇ ਲੱਛਣ ਭਾਲਦੀ ਆ ਹੁਣ।
ਲੈ ਮੰਮੀ, ਲੱਛਣਾਂ ਵਾਲੀ ਇਹ 'ਚ ਕੀ ਗੱਲ ਆ, ਨਾਲ ਜਿਹੜੇ ਮੁੰਡੇ ਨਾਲ ਮੈਂ ਗੱਲ ਕਰਦੀ ਆ ਨਾ, ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰਾਉਂਗੀ ਹੁਣ।
ਵੀਰਪਾਲ ਦੇਖ, ਗੱਲ ਤਾਂ ਇਹ ਆ ਵੀ ਚੰਗਾ ਤਾਂ ਉਹ ਵੀ ਮੁੰਡਾ, ਪਰ ਤੂੰ ਇਹਦਾ ਕੀ ਕਰੇਂਗੀ ਇਹ ਤਾਂ ਸੋਚ ਲਾ।
ਉਹ ਮੰਮੀ ਕੋਈ ਨਹੀਂ, ਜੇ ਆਪਾਂ ਮਾਵਾਂ ਧੀਆਂ ਰਲ ਕੇ ਕੋਈ ਹੱਲ ਕਰਾਂਗੇ ਤਾਂ ਹੋ ਜਾਊਗਾ। ਨਾਲੇ ਕੋਈ ਕੰਮ ਇਹੋ ਜਿਹਾ ਹੈਗਾ ਜਿਹੜੇ ਆਪਾਂ ਦੋਨੇ ਮਾਵਾਂ ਧੀਆਂ ਰਲ ਕੇ ਕੋਈ ਹੱਲ ਲੱਭੀਏ ਤੇ ਉਹਦਾ ਹੱਲ ਨਾ ਲੱਭੇ?
ਦੇਖ ਵੀਰਪਾਲ, ਹੈਗੀ ਤਾਂ ਮੈਂ ਤੇਰੇ ਨਾਲ ਆ, ਜੋ ਤੂੰ ਕਹੇਂਗੀ ਮੈਂ ਤੇਰੇ ਨਾਲ ਖੜੂੰਗੀ, ਪਰ ਮੈਨੂੰ ਥੋੜਾ ਜਿਹਾ ਇਹਦੇ ਤੇ ਆ ਵੀ ਕਿਤੇ ਕੱਲ ਨੂੰ ਇਹਨੂੰ ਪਤਾ ਲੱਗ ਗਿਆ ਨਾ ਤੇ ਦੇਖ ਗੁੱਤਨੀ ਨੂੰ ਮਰੋੜਾ ਦੋਨਾਂ ਦੀਆਂ ਨੂੰ ਹੀ ਆਊਗਾ।
ਇਹ ਹੋ ਸਕਦਾ? ਉਹ ਮੰਮੀ ਇਹਨੂੰ ਕੀ ਪਤਾ ਲੱਗਣਾ, ਉਹ ਸਿੱਧਰਾ ਆਏ ਤਾਂ ਐਵੇਂ ਡਰੀ ਜਾਂਦੀ ਇਹਦੇ ਤੋਂ, ਝੁੱਡੂ ਆ, ਇਹਨੂੰ ਨਹੀਂ ਕੁਛ ਪਤਾ ਲੱਗਦਾ।
ਚੱਲ ਜਿਵੇਂ ਤੂੰ ਕਹਿੰਨੀ ਆ ਫਿਰ ਉਵੇਂ ਹੀ ਕਰ ਲੈਨੇ ਆ, ਜੋ ਤੂੰ ਕਰਨਾ ਹੋਊਗਾ ਫਿਰ ਮੈਨੂੰ ਦੱਸ ਦੀ, ਮੈਂ ਤੇਰੇ ਨਾਲ ਆ।
ਮੰਮੀ ਤੁਸੀਂ ਆਉਂਗੇ ਮੇਰੇ ਕੋਲੇ? ਕਿੱਦੇ ਆਉਂਗੇ?
ਕਿਉਂ, ਆਉਣਾ ਜ਼ਰੂਰੀ ਹੈ?
ਆ ਜਾਓ,
ਚੱਲ ਠੀਕ ਆ, ਕੋਈ ਗੱਲ ਨਹੀਂ, ਫਿਰ ਮੈਂ ਆ ਜਾਊਂ ਤੇਰੇ ਕੋਲੇ।
ਦੱਸ ਦਿਓ ਮੈਨੂੰ ਜਿੱਦੇ ਫ੍ਰੀ ਹੋਏ ਆ ਜਾਇਓ।
ਠੀਕ ਹੈ, ਚੰਗਾ।
ਚੰਗਾ।
ਲੈ ਹੁਣ ਆ ਵੀਰਪਾਲ ਨੇ ਨਵਾਂ ਹੀ ਕੰਮ ਫੜ ਲਿਆ। ਚੱਲ ਜੋ ਉਹਨੂੰ ਸਹੀ ਲੱਗਦਾ ਕਰ ਲੈਣ ਦੇ।
ਹੈਲੋ। ਲੈ ਕੋਈ ਨਹੀਂ, ਕੋਕ ਤਾਂ ਮੰਗਾ ਲਿਆ ਮੈਂ। ਹਾਂ, ਹੈਗੀ ਆ ਹਜੇ। ਇਹ ਮੈਨੂੰ ਲੱਗਦਾ ਨਾ ਕੋਈ ਆ ਗਿਆ, ਮੈਂ ਬਾਅਦ ਚੋਂ ਫੋਨ ਲਾਉਣੀ ਆ, ਤੁਸੀਂ ਨਾ ਲਾਇਓ ਮੈਨੂੰ ਫੋਨ। ਠੀਕ ਆ। ਕੌਣ ਆ ਗਿਆ ਹੁਣ? ਆ ਗਈ, ਕੌਣ ਆ?
ਆ ਕੀ ਹੋਣਾ,
ਆ ਗਏ ਤੁਸੀਂ?
ਆ ਗਏ ਤੁਸੀਂ?
ਅ- ਅੱਜ ਤਾਂ ਤੁਸੀਂ ਪਹਿਲਾਂ ਹੀ ਆ ਗਏ।
ਲੈ ਕਮਾਲ ਦੀ ਗੱਲ ਆ, ਉਹ ਮੈਂ ਤੇਰੇ ਕਰਕੇ ਕੰਮ ਛੇਤੀ ਕਰਕੇ ਆਇਆ ਹਨਾ, ਤੂੰ ਕਹਣੀ ਆ ਗਈ, ਕੀ ਗੱਲ ਖੁਸ਼ੀ ਨਹੀਂ ਹੋਈ ਤੈਨੂੰ?
ਚੱਲ ਵਧੀਆ ਹੋ ਗਿਆ। ਨਹੀਂ ਨਹੀਂ, ਮੈਂ ਤਾਂ ਬਹੁਤ ਖੁਸ਼ ਹਾਂ ਵੀ ਤੁਸੀਂ ਆ ਗਏ। ਚਲੋ ਆ ਜਾਓ।
ਨਾਲ ਤੂੰ ਇੱਥੇ ਗੇਟ ਕੋਲ ਹੀ ਖੜੀ ਸੀ।
ਨਹੀਂ,
ਅੱਛਾ ਚੱਲ ਕੋਈ ਗੱਲ ਨਹੀਂ।
ਮੈਂ ਤਾਂ ਨਾ ਕੰਮ ਕਰੀ ਜਾਂਦੀ ਸੀ, ਤਾਂ ਹੀ ਗੇਟ ਖੋਲਣ ਤੇ ਟਾਈਮ ਲੱਗ ਗਿਆ।
ਉਹ ਮੈਂ ਤਾਂ ਤਾਂ ਸੋਚ ਕੇ ਆ ਗਿਆ, ਮੈਂ ਕਿਹਾ ਜਾ ਕੇ ਮੈਂ ਵੀਰਪਾਲ ਨੂੰ ਸਿੱਧਾ ਹੀ ਸਰਪ੍ਰਾਈਜ਼ ਦੇਵਾਂਗਾ, ਪਰ ਮੈਨੂੰ ਲੱਗਦਾ ਸ਼ਾਇਦ ਤੈਨੂੰ ਖੁਸ਼ੀ ਨਹੀਂ ਹੋਈ।
ਨਾ ਨਾ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਆ।
ਚੱਲ ਆਏ ਸੀ ਨਾਲੇ ਉਹ ਮੈਂ ਕਿਹਾ ਯਾਰ ਮੇਰੀ ਘਰ ਵਾਲੀ ਇੰਨੀ ਚੰਗੀ ਆ ਹਨਾ, ਮੇਰੇ ਸਾਰੇ ਪੱਖਾਂ 'ਚ ਪੂਰੀ ਆ, ਮੇਰੇ ਨਾਲ ਖੜਦੀ ਆ, ਮੈਂ ਜਿਵੇਂ ਕਹਿਣਾ ਉੱਥੋਂ ਹਲਦੀ ਨੀ ਇੱਕ ਪਲੰਘ ਤੇ ਵੀ ਹਨਾ।
ਹੂੰ।
ਮੈਂ ਕਿਹਾ ਕੱਲੀ ਦਾ ਜੀ ਨਹੀਂ ਲੱਗਦਾ ਹੋਣਾ, ਮੈਂ ਕਿਹਾ ਕੱਲ੍ਹ ਨੂੰ ਚੱਲ ਐਤਵਾਰ ਆ, ਅੱਜ ਟਾਈਮ ਨਾਲ ਚੱਲਦੇ ਆ। ਮੈਂ ਉਹ ਕੰਮ ਘੱਟ ਸੀ, ਬਾਕੀ ਮੈਂ ਛੇਤੀ ਛੇਤੀ ਕਰਕੇ ਆ ਗਿਆ।
ਚੱਲ ਕੋਈ ਨਹੀਂ, ਵਧੀਆ ਹੋ ਗਿਆ ਤੁਸੀਂ ਆ ਗਏ।
ਚੱਲ ਆ ਜਾ, ਨਾਲੇ ਆਪਾਂ ਹੁਣ ਕੁਛ ਵਧੀਆ ਜਿਹਾ ਬਣਾ ਕੇ ਖਾਂਦੇ ਹਾਂ, ਠੀਕ ਆ, ਨਾਲੇ ਪੀਂਦੇ ਆ ਕੁਛ, ਠੀਕ ਆ?
ਹੂੰ, ਆ ਜਾਓ। ਹਾਂ,
ਠੀਕ ਹੈ, ਚੱਲ ਆ ਜਾ।
ਇਹ ਵੀ ਨਾ ਹਮੇਸ਼ਾ ਗਲਤ ਟਾਈਮ ਤੇ ਹੀ ਆਉਂਦਾ ਹੁੰਦਾ।
ਓਹੋ ਮੈਂ ਠੰਡ ਜੀ ਲੱਗਦੀ ਹੈ ਯਾਰ, ਮੈਂ ਕਿਹਾ ਕੁਛ ਹੋਰ ਖਾਣ ਨੂੰ ਬਣਾ ਲੈਂਦਾ ਮੈਂ ਹਨਾ, ਬਣਾਵਾਂ ਕੁਛ ਖਾਣ ਨੂੰ?
ਲੈ ਕੀ ਬਣਾਉਣਾ, ਕੋਈ ਨਹੀਂ ਮੈਂ ਆਪੇ ਬਣਾ ਦੂੰਗੀ, ਤੁਸੀਂ ਦੱਸੋ ਕੀ ਖਾਣਾ।
ਉਹ ਲੈ ਅੱਗੇ ਵੀ ਮੈਂ ਹੀ ਬਣਾਉਣਾ ਤੇਰੇ ਵਾਸਤੇ, ਹੁਣ ਕਿ ਨਵੀਂ ਗੱਲ ਆ?
ਹਾਂ, ਇਹ ਤਾਂ ਹੈਗਾ, ਚੱਲ ਕੋਈ ਨਹੀਂ। ਹੋਰ ਸੁਣਾਓ, ਅੱਜ ਕਿਵੇਂ ਰਿਹਾ ਦਿਨ? ਕੰਮ ਕਾਰ ਚ ਮਨ ਲੱਗ ਗਿਆ ਸੀ ਵਧੀਆ?
ਮੇਰਾ ਤਾਂ ਮਨ ਲੱਗ ਗਿਆ, ਪਰ ਮੈਨੂੰ ਪਤਾ ਨਹੀਂ ਕਿਉਂ ਲੱਗ ਰਿਹਾ। ਨਾਲ ਕੀ ਹੋਇਆ ਤੈਨੂੰ, ਤੂੰ ਸਾਈਡ 'ਚ ਕਾਹਤੋਂ ਹੋ ਰਹੀ ਆ?
ਨਾ, ਉਹੀ ਲੱਗਦਾ ਤੁਹਾਨੂੰ, ਮੈਂ ਕਦੋਂ ਸੈਡ ਆ? ਮੈਂ ਤਾਂ ਖੁਸ਼ ਹਾਂ, ਵਧੀਆ।
ਨਹੀਂ ਨਹੀਂ, ਮੈਨੂੰ ਤਾਂ ਤੂੰ ਸਾਈਡ ਲੱਗਦੀ ਪਈ ਆ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਉਹੀ ਲੱਗਦਾ।
ਚੱਲ ਛੱਡ, ਹੋਰ ਦੱਸ। ਚੱਲ ਹੁਣ ਤਾਂ ਮੈਂ ਟਾਈਮ ਨਾਲ ਆ ਗਿਆ ਹਨਾ, ਖਾਣ ਪੀਣ ਤਾਂ ਆਪਾਂ ਰਹਿਣ ਦੇ, ਫਿਰ ਉਹ ਟਾਈਮ ਵੇਸਟ ਹੋ ਜਾਊ ਨਾ।
ਹੂੰ
ਨਾਲੇ ਖਾਣਾ ਪੀਣਾ ਜ਼ਰੂਰੀ ਥੋੜ੍ਹੀ ਆ, ਪਾਰਟਨਰ ਵਾਸਤੇ ਟਾਈਮ ਚਾਹੀਦਾ, ਆਪਾਂ ਕੋਈ ਗੱਲਾਂ ਬਾਤਾਂ ਕਰਦੇ ਆ।
ਹੂੰ। ਤੁਸੀਂ ਮੈਨੂੰ ਐਂ ਦੱਸੋ, ਹੁਣ ਤੁਹਾਨੂੰ ਉਹ ਪੰਜ ਵਜੇ ਛੁੱਟੀ ਦੇ ਦਿਆ ਕਰਨਗੇ, ਤੁਸੀਂ ਟਾਈਮ ਨਾਲ ਹੀ ਆ ਜਾਇਆ ਕਰੋਗੇ?
ਉਹ ਤਾਂ ਮੇਰੇ ਸਾਰੇ ਆ, ਪੰਜ ਦੇ ਚਾਹੇ ਮੈਂ ਛੇ ਵਜੇ ਆਉਂਦਾ ਉੱਥੇ ਗੱਲਾਂ ਬਾਤਾਂ ਕਰਨ ਲੱਗ ਜਾ, ਪਰ ਨਹੀਂ ਅੱਜ ਹੀ ਆਇਆ ਟਾਈਮ ਨਾਲ, ਵੈਸੇ ਤਾਂ ਮੈਂ ਡੇਲੀ ਪੰਜ ਵਜੇ ਹੀ ਆਉਣਾ,
ਹਾਂ ਹਾਂ, ਮੈਂ ਤਾਂ ਇਹੀ ਕਹਿੰਦੀ ਵਧੀਆ ਗੱਲ ਆ ਵੈਸੇ ਟਾਈਮ ਨਾਲ।
ਬਸ ਆਹ ਦੋ ਘੰਟੇ ਦਾ ਫਰਕ ਹੀ ਆ।
ਹਾਂ ਨਾ ਵਧੀਆ, ਠੰਡ ਦੇ ਦਿਨ ਚੱਲੀ ਜਾਂਦੇ, ਟਾਈਮ ਨਾਲ ਹੀ ਆਉਣਾ ਚਾਹੀਦਾ ਆਪਦੇ ਘਰੇ।
ਸਹੀ ਗੱਲ ਆ। ਬਾਕੀ ਨਾਲੇ ਯਾਰ ਜਿਹਦੀ ਘਰ ਵਾਲੀ ਇੰਨੀ ਪਿਆਰ ਕਰਦੀ ਹੋਵੇ ਹਨਾ, ਬੰਦਾ ਉਹਨੂੰ ਕਿਤੇ ਘੁਮਾਉਣ ਫਿਰਿਆ ਵੀ ਨਹੀਂ ਲਾ ਸਕਦਾ। ਫੋਨ ਵੱਜ ਰਿਹਾ ਤੇਰਾ, ਕਿਹਦਾ ਫੋਨ ਆ?
ਨ- ਨਹੀਂ, ਇਹ ਤਾਂ ਨਾ ਉਹੀ ਕੰਪਨੀ ਵਾਲਿਆਂ ਦਾ ਫੋਨ ਆ।
ਅੱਛਾ, ਕੰਪਨੀ ਵਾਲੇ।
ਹਾਂ,
ਹਾਂ ਚੱਲ ਕੰਪਨੀ ਵਾਲੇ ਇਹ ਵੀ ਨਾ ਬੜਾ ਕਰਦੇ ਆ।
ਇਹ ਵੀ ਉਹੀ ਫੋਨ ਲਾਈ ਜਾਂਦੇ ਰਹਿੰਦੇ ਆ, ਸਹੀ ਗੱਲ ਆ।
ਔਰ ਚੱਲ ਆਪਾਂ ਫਿਰ ਬਾਹਰ ਚੱਲਦੇ ਹਾਂ ਕਿਤੇ ਘੁੰਮਣ, ਹਨਾ?
ਹਾਂ ਕੋਈ ਨਹੀਂ, ਆਪਾਂ ਵਗ ਜਾਂਗੇ। ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਵਾਂ?
ਅਹ ਨਹੀਂ ਨਹੀਂ, ਚਾਹ ਤਾਂ ਮੈਂ ਬਣਾ, ਹਰ ਵਾਰ ਮੈਂ ਹੀ ਬਣਾਉਣਾ, ਤੁਸੀਂ ਕਿਉਂ ਬਣਾਓਗੇ?
ਨ- ਨਹੀਂ ਨਹੀਂ, ਤੁਸੀਂ ਬੈਠੋ, ਕੋਈ ਗੱਲ ਨਹੀਂ, ਮੈਂ ਲੈ ਕੇ ਆਉਣੀ ਚਾਹ।
ਕੀ ਕੀ ਹੋਇਆ, ਕੋਈ ਪ੍ਰੋਬਲਮ ਆ?
ਨਾ ਹੋਇਆ ਤਾਂ ਕੁਛ ਨਹੀਂ, ਮੈਂ ਨਾ ਕਮਲੀ ਤੁਹਾਡੇ ਨਾਲ ਇੱਥੇ ਬੈਠੀ ਗੱਲਾਂ ਮਾਰੀ ਜਾਂਦੀ, ਤੁਸੀਂ ਥੱਕੇ ਆਏ ਹੋ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਉਹ ਚੱਲ ਚਾਹ ਨੂੰ ਤਾਂ ਕੀ ਸੀ ਯਾਰ, ਸਮਝ ਨਹੀਂ ਆਉਂਦੀ। ਚੱਲ ਚਾਹ ਬਣਾਉਂਦੀ ਅੱਜ ਤਾਂ ਬਣਾ ਲੈਣ ਦੇ, ਪਹਿਲਾਂ ਤੈਨੂੰ ਮੈਂ ਹੀ ਬਣਾਉਣਾ, ਸਵੇਰੇ ਵੀ ਮੈਂ ਕਰਦਾ ਅਤੇ ਆ ਕੇ ਵੀ ਪੰਜ ਵਜੇ ਦਾ ਜੀਅ ਕਰਦਾ ਮੈਂ ਬਣਾਉਂਦਾ, ਹਨਾ। ਅੱਜ ਪਤਾ ਨਹੀਂ ਕੀ ਹੋਇਆ। ਚੱਲ ਸ਼ੁਕਰ ਆ ਇਸ ਬਹਾਨੇ ਚਾਹ ਤਾਂ ਬਣਾ ਦੂਗੀ। ਹੁਣ ਕੀ ਗੱਲ ਆ ਰੱਬਾ, ਜਿਹੋ ਜਿਹੀ ਘਰ ਵਾਲੀ ਤੂੰ ਮੇਰੇ ਕਰਮਾਂ 'ਚ ਲਿਖੀ ਆ ਨਾ, ਤਾਂ ਕੁਛ ਚੰਗਾ ਸੋਚ ਕੇ ਲਿਖੀ ਆ, ਕਿਉਂਕਿ ਮੇਰੇ ਵਰਗੇ ਭੋਲੇ ਬੰਦੇ ਨਾਲ ਭੋਲੀ ਜਨਾਨੀ ਠੀਕ ਆ। ਸ਼ੁਕਰ ਆ ਪਰਮਾਤਮਾ ਤੇਰਾ।
ਪਹਿਲਾਂ ਇਹਨੂੰ ਫੋਨ ਲਾ ਕੇ ਪੁੱਛਾਂ ਕੀ ਕਹਿੰਦਾ ਗਾ। ਹੈਲੋ।
ਹੈਲੋ,
ਹਾਂ।
ਫੋਨ ਨਹੀਂ ਚੱਕਿਆ?
ਲੈ ਫੋਨ ਕੀ ਚੱਕਾਂ, ਨਾਲੇ ਨਾ ਉਹ ਆ ਗਿਆ, ਉਹਦੇ ਸਾਹਮਣੇ ਫੋਨ ਲਾਈ ਜਾਂਦਾ ਤੂੰ।
ਹਾਂ, ਆ ਵੀ ਗਿਆ ਉਹ?
ਤੇ ਹੋਰ।
ਓਏ ਉਹਨੂੰ ਕੀ ਝੁੱਡੋ ਨੂੰ ਪਤਾ ਲੱਗਦਾ ਗਾ।
ਬੇਸ਼ੱਕ ਨਾ ਜਮਾ ਨਹੀਂ ਪਤਾ ਲੱਗਦਾ, ਪਰ ਬੰਦੇ ਨੂੰ ਸ਼ੱਕ ਤਾਂ ਹੋ ਹੀ ਜਾਂਦਾ ਗਾ।
ਓਏ ਉਹਨੂੰ ਇੰਨਾ ਕੋਈ ਸ਼ੱਕ ਨਹੀਂ ਹੁੰਦਾ, ਦੋ ਸਾਲ ਹੋ ਗਏ, ਉਦੋਂ ਤਾਂ ਸ਼ੱਕ ਹੋਇਆ ਨਹੀਂ।
ਚੱਲ ਤੂੰ ਮੈਨੂੰ ਕੰਮ ਦੱਸ, ਕੀ ਕੰਮ ਲਈ ਲਾਏ ਸੀ ਫੋਨ? ਛੇਤੀ ਬੋਲ, ਛੇਤੀ ਬੋਲ। ਚੱਲ ਤੂੰ ਮੈਨੂੰ ਐਂ ਦੱਸ, ਕੋਕ ਕੋਕ ਕੀ ਕਹੀ ਜਾਂਦਾ ਸੀ ਤੂੰ ਉਦੋਂ?
ਉਹ ਇੱਥੇ ਕੋਕ ਦੀ ਬੋਤਲ ਪਈ ਹੈ ਤੇਰੇ ਕੋਲੇ?
ਹਾਂ।
ਆਪਦਾ ਪਰਸ ਜਾ, ਪਰਸ 'ਚ ਗੋਲੀਆਂ ਪਈਆਂ ਗੀਆਂ।
ਮੇਰੇ ਪਰਸ 'ਚ?
ਹਾਂ।
ਲੈ ਉਹ ਤੂੰ ਕਿਹੜੇ ਵੇਲੇ ਪਾ ਦੂੰਗਾ?
ਉਹ ਮੈਂ ਰੱਖਤੀਆਂ ਸੀ, ਤੂੰ ਜਿਹੜਾ ਕੰਮ ਕਿਹਾ ਉਹ ਕਰ।
ਅੱਛਾ।
ਉਹ ਕੋਕ 'ਚ ਮਿਲਾ ਕੇ ਉਹਨੂੰ ਪਿਆ ਦੇ।
ਉਹ ਗੋਲੀਆਂ ਕਾਹਦੀਆਂ ਗਾ?
ਓਏ ਗੋਲੀਆਂ ਹੈਗੀਆਂ ਕਾਸੇ ਦੀਆਂ, ਨੀਂਦ ਦੀਆਂ ਗੋਲੀਆਂ।
ਅੱਛਾ।
ਹੂੰ।
ਚਲ ਕੋਈ ਨਹੀਂ, ਤੇ ਫਿਰ ਉਦੋਂ ਬਾਅਦ?
ਉਹ ਇਦੋਂ ਬਾਅਦ ਜਦੋਂ ਇਦੋਂ ਬਾਅਦ ਆਪੇ ਦਾ ਡੰਡਾ ਡੁੱਕ ਦੇਵਾਂ, ਜਦੋਂ ਉਹ ਨੀਂਦ 'ਚ ਹੋ ਗਿਆ ਮੈਨੂੰ ਫੋਨ ਕਰਦੀ, ਮੈਂ ਆਪੇ ਆ ਜਾਊਂਗਾ। ਇਹ ਤੋਂ ਬਾਅਦ ਉਹ ਖਤਮ ਹੀ ਕਰ ਦੇਵਾਂਗੇ।
ਲੈ ਐਂ ਕਿਵੇਂ ਖਤਮ ਕਰ ਦਾਂਗੇ? ਨਾਲੇ ਉਹਨੂੰ ਖਤਮ ਕਰਨ ਤੋਂ ਬਾਅਦ ਲੋਕਾਂ ਨੂੰ ਕੀ ਜਵਾਬ ਦੇਵਾਂਗੀ ਮੈਂ?
ਉਹ ਤੇਰੀ ਮਾਂ ਕਦੋਂ ਕੰਮ ਆਊਗੀ? ਉਹ ਵੀ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ।
ਹਾਂ ਪਤਾ ਤਾਂ ਹੈਗਾ। ਫਿ- ਫਿਰ ਮੈਂ ਮੰਮੀ ਨੂੰ ਸੱਦ ਲਾਂ ਇੱਥੇ?
ਮੰਮੀ ਨੂੰ ਸੱਦ ਲੈ ਇੱਥੇ ਆ ਕੇ, ਆਪੇ ਰੌਲਾ ਪਾ ਜੂ, ਆਪੇ ਗੱਲ ਦੱਬੀ ਜਾਊਗੀ।
ਚੱਲ ਠੀਕ ਆ, ਕਰਦੀ ਆ ਕੰਮ ਫਿਰ ਮੈਂ।
ਤੇ ਤੇ ਇਹ ਤੋਂ ਬਾਅਦ ਮੈਨੂੰ ਫੋਨ ਕਰਦੀ, ਮੈਂ ਆਪੇ ਆ ਜਾਊਂ।
ਠੀਕ ਆ, ਕੋਈ ਗੱਲ ਨਹੀਂ, ਕੋਕ ਤਾਂ ਪਿਆ ਦੂੰਗੀ ਮੈਂ ਉਹਨੂੰ। ਚੱਲ ਠੀਕ ਆ।
ਬਾਹਲਾ ਟਾਈਮ ਨਾਲ ਆ, ਨਿਬੇੜ ਦੇ ਕੰਮ।
ਠੀਕ ਆ।
ਠੀਕ।
ਲੈ ਆ ਵੀ ਨਾ ਜਾਵੇ।
ਟੀਵੀ ਦੇਖੀ ਜਾਂਦੇ ਹੋ?
ਆ ਗਏ ਤੁਸੀਂ?
ਹਾਂ।
ਇੰਨਾ ਟਾਈਮ ਲਾਤਾ, ਮੈਂ ਇੱਥੇ ਉਡੀਕੀ ਜਾਂਦਾ ਗਾ। ਉਹ ਮੈਨੂੰ ਤਾਂ ਰਮੇਸ਼ ਦਾ ਫੋਨ ਆਇਆ ਸੀਗਾ, ਕਹਿੰਦਾ ਆਪਾਂ ਘੁੰਮ ਕੇ ਆਉਣਾ ਗਾ ਮਾਲ 'ਚ।
ਅੱਛਾ,
ਮੈਂ ਕਿਹਾ ਯਾਰ ਮੈਂ ਪੁੱਛ ਲੈਣਾ ਤੇਰੀ ਭਾਬੀ ਨੂੰ, ਕੀ ਪਤਾ ਕੱਪੜਾ ਲੀੜਾ ਲੈਣਾ ਹੋਵੇ। ਚੱਲੀਏ ਫਿਰ ਆਪਾਂ?
ਕੋਈ ਨਹੀਂ, ਆਪਾਂ ਠਹਿਰ ਕੇ ਚੱਲ ਵੜਾਂਗੇ। ਨਾਲੇ ਨਾ ਮੈਂ ਕੰਮ ਜੇ ਕਰੀ ਜਾਂਦੀ ਸੀ, ਇੱਕ ਦੋ ਕੰਮ ਜੇ ਪਏ ਆ। ਆ ਲਓ ਤੁਸੀਂ ਕੋਕ ਪੀ ਲਓ।
ਹੋ ਹੋ ਕੋਕ ਇਸ ਵੇਲੇ ਕੌਣ ਲੈ ਕੋਕ ਇਹ?
ਲੈ ਤੁਸੀਂ ਭੁੱਲ ਗਏ ਮੈਨੂੰ ਲੱਗਦਾ, ਤੁਸੀਂ ਤਾਂ ਲੈ ਕੇ ਆਏ ਸੀ ਕੱਲ, ਉਹ ਪਿਆ ਸੀ ਹਜੇ, ਮੈਂ ਤਾਂ ਪੀ ਲਿਆ ਸੀਗਾ ਤੇ ਮੈਂ ਕਿਹਾ ਚੱਲ ਜੇ ਤੁਸੀਂ ਆਏ ਉਦੋਂ ਦੇ ਦੂੰਗੀ।
ਚਲ ਹਾਂ ਲੈ ਫੜਾ। ਉਹ ਚੱਲ ਇਹ ਤਾਂ ਫੇਰ ਪੀ ਲੂੰਗਾ ਮੈਂ, ਛੱਡ ਇਹਨੂੰ।
ਚਾਹ ਨੂੰ ਤਾਂ ਕੀ ਹੈ।
ਉਹ ਮੈਂ ਕਹਿੰਦਾ ਸੀਗਾ, ਮੈਂ ਕਿਹਾ ਦੇਖ ਯਾਰ, ਦੇਖ ਮੈਂ ਕੰਮ ਧੰਦੇ 'ਚ ਫਿਰਦਾ ਰਹਿੰਦਾ ਹਨਾ, ਦੇਖ ਮੈਨੂੰ ਐਂ ਰਹਿੰਦਾ ਯਾਰ ਵੀ ਤੈਨੂੰ ਕਿਸੇ ਚੀਜ਼ ਦੀ ਇੱਥੇ ਕਮੀ ਨਾ ਆ ਜੇ ਹਨਾ। ਬੇਸ਼ੱਕ ਆਪਣੇ ਕੋਲ ਪੈਸਾ ਟਕਾ ਸਭ ਕੁਛ ਆ ਹਨਾ, ਪਰ ਯਾਰ ਜੇ ਤੈਨੂੰ ਕਿਸੇ ਚੀਜ਼ ਦੀ ਇੱਥੇ ਲੋੜ ਹੁੰਦੀ ਹੈ ਨਾ ਤਾਂ ਮੈਨੂੰ ਬੇਝਿਜਕ ਦੱਸ ਦਿਆ ਕਰ। ਦੇਖ ਇਸ ਬੁਢੱਪਣ 'ਚ ਨਾ ਰਹਿ ਜੀ ਹਨਾ ਵੀ ਮੈਂ ਬਾਹਰ ਅੰਦਰ ਰਹਿੰਦਾ, ਮੈਂ ਤੇਰੀ ਕੇਅਰ ਨਹੀਂ ਕਰ ਸਕਦਾ। ਦੇਖ ਨਾ ਹੀ ਮੈਂ ਹੋਰਾਂ ਬੰਦਿਆਂ ਵਰਗਾ ਹਨਾ ਵੀ ਮੈਂ ਸੋਚੀ ਜਾਵਾਂ ਮੇਰੀ ਘਰ ਵਾਲੀ ਇਕੱਲੀ ਆ ਹਨਾ, ਵੀ ਕਿਤੇ ਕੁਛ ਗਲਤ ਨਾ ਕਰ ਬੈਠੇ। ਨਾ, ਮੈਨੂੰ ਆਪਦੇ ਤੋਂ ਵੱਧ ਕੇ ਤੇ ਆਪਦੇ ਮਾਂ ਪਿਓ ਤੋਂ ਵੱਧ ਕੇ ਤੇਰੇ ਤੇ ਯਕੀਨ ਆ। ਤੂੰ ਜਿਹੜੀ ਚੀਜ਼ ਮੰਗਦੀ ਆ ਤੈਨੂੰ ਮੈਂ ਪਹਿਲੇ ਖੇ ਲਿਆ ਕੇ ਦਿੰਦਾ।
ਠੀਕ ਆ।
ਨਾਲੇ ਤੂੰ ਐ ਫੜਾਉਂਦੀ ਕਿਉਂ ਨਹੀਂ, ਡਰੀ ਕਾਹਤੋਂ ਹੁੰਦੀ ਆ? ਤੂੰ ਤਾਂ ਕਮਲੀ ਐਂ ਕਰਦੀ ਆ ਜਿਵੇਂ ਜੇ ਪਤਾ ਨਹੀਂ ਕੀ ਜ਼ਹਿਰ ਪਾ ਲਈ ਹੋਵੇ।
ਆ, ਨਾ ਨਾ, ਜ਼ਹਿਰ ਕਿਉਂ ਪਾਉਂਗੀ ਮੈਂ?
ਉਹ ਮਜ਼ਾਕ ਕਰਦਾ, ਜਿੰਨਾ ਤੇਰੇ ਨਾਲ ਪਿਆਰ ਆ ਨਾ, ਤੂੰ ਤਾਂ ਚਾਹੇ ਜੇ ਜ਼ਹਿਰ ਪਾ ਲਿਆ ਮੈਂ ਤਾਂ ਵੀ ਪੀ ਲੂੰਗਾ। ਵਿਸ਼ਵਾਸ ਨਾਮ ਦੀ ਕੋਈ ਚੀਜ਼ ਹੁੰਦੀ ਆ ਹਨਾ, ਕਹਿੰਦੇ ਹੁੰਦੇ ਆ ਪਿਆਰ 'ਚ ਜਿਹਨੇ ਧੋਖਾ ਕੀਤਾ ਉਹਦਾ ਪਾਪੀ ਹੁੰਦਾ ਸਿਰੇ ਦਾ।
ਹੂੰ।
ਤੂੰ ਵੀ ਪੀ ਲੈ, ਤੂੰ ਨਹੀਂ ਪੀਣਾ?
ਨਹੀਂ, ਮੈਂ ਤਾਂ ਪੀ ਲਿਆ ਸੀ।
ਤੇ ਹੁਣ ਫਿਰ ਜਾਣਾ ਨਹੀਂਗਾ?
ਕੋਈ ਨਹੀਂ, ਮੈਂ ਦੋ ਕੁ ਕੰਮ ਜੇ ਨਿਬੇੜ ਲਾਂ, ਚੱਲਦੇ ਆ।
ਅੱਛਾ, ਪਤਾ ਨਹੀਂ ਕਿਉਂ ਘਬਰਾਹਟ ਜੀ ਹੋਣ ਲੱਗ ਗਈ। ਮੈਂ ਤਾਂ ਉਹਦਾ ਕਿਹੜਾ ਜਾਇਆ ਜਾਊਗਾ ਹਨਾ। ਚੱਲ ਯਾਰ ਜੇ ਇਹਨੇ ਜਾਣਾ ਹੋਊਗਾ ਹਨਾ ਤਾਂ ਇਹ ਠਾ ਲਊਗੀ। ਮੈਨੂੰ ਤਾਂ ਪਤਾ ਨਹੀਂ ਕਿਉਂ ਥਕੇਵਾਂ ਜਿਹਾ ਹੋ ਗਿਆ, ਪਹਿਲਾਂ ਤਾਂ ਕਦੇ ਇੰਨਾ ਹੋਇਆ ਨਹੀਂ ਯਾਰ। ਚੱਲ ਯਾਰ ਪੈਨੇ ਆਗੇ, ਸੋ ਜਾਂਦੇ ਆ, ਆਪੇ ਠਾ ਠੂ ਲਊਗੀ। ਚੱਲ ਪੱਗ ਤਾਂ ਰਹਿਣ ਦਿੰਦੇ ਹਾਂ, ਜੇ ਜਾਣਾ ਪੈ ਗਿਆ ਹਨਾ ਫਿਰ ਐਵੇਂ ਗੁੱਸਾ ਨਾ ਕਰ ਜੇ ਕਿਤੇ। ਹੋਰ ਯਾਰ ਐਵੇਂ ਸੋਚੂਗੀ ਹਨਾ ਵੀ ਮੇਰੇ ਵਾਰੀ ਐਂ ਕਰਨ ਲੱਗ ਜਾਂਦੇ ਆ। ਚੱਲ ਕੋਈ ਨਾ, ਦਸ ਮਿੰਟ ਪੈ ਜਾਂਦੇ ਆਂ ਤੇ ਫੇਰ ਚੱਲਦੇ ਆਂਗੇ।
ਸੌਂ ਗਿਆ ਇਹ ਤਾਂ।
ਕਿੰਨਾ ਟਾਈਮ ਹੋ ਗੋਲੀਆਂ ਪਾਈਆਂ ਨੂੰ?
ਹੋ ਗਏ ਦਸ ਕੁ ਮਿੰਟ।
ਕਿੰਨੀਆਂ ਪਾਈਆਂ ਸੀ?
ਚਾਰ ਪੰਜ ਪਾਈਆਂ ਸੀ।
ਹੁਣ ਇਹ ਤਾਂ ਨਹੀਂ ਉੱਠਦਾ। ਤੂੰ ਐਂ ਕਰ ਫਿਰ, ਸਰਾਣੇ ਦਾ ਕੰਮ ਨਿਬੇੜ ਹੀ ਦਿੰਦੇ ਆ।
ਲੈ ਮੈਂ ਤਾਂ ਇਹ ਕਹਿਣੀ ਆ, ਸੌਂ ਤਾਂ ਗਿਆ ਹੁਣ ਇਹ, ਇਹ ਕਿਹੜਾ ਉੱਠਦਾ, ਆਪਾਂ ਲੀੜਾ ਕੱਪੜਾ ਚੱਕ ਕੇ ਲੰਘ ਚੱਲਦੇ ਆ।
ਐਂ ਕਿਵੇਂ ਲੰਘ ਜਾਂਦੇ ਆ, ਪੁਰਾਣੀ ਖਾਰ ਆ ਇਹਦੇ ਨਾਲ। ਬਾਕੀ ਸੁਣ, ਇਹਨਾਂ ਦੇ ਕੈਮਰੇ ਲੱਗੇ ਹੋਏ ਆ, ਕੱਲ੍ਹ ਪਰਸੋਂ ਨੂੰ ਕੋਈ ਗੱਲਬਾਤ ਹੋ ਗਈ, ਆਪਣਾ ਨਾਂ ਵਿੱਚ ਆ ਜੂਗਾ।
ਹਾਂ।
ਤੂੰ ਐਂ ਕਰ, ਆਪਦੀ ਮਾਂ ਨੂੰ ਫੋਨ ਕਰ, ਉਹ ਇੱਥੇ ਆਵੇ, ਸਾਹਮਣੇ ਦੂਆ ਸਾਰਾ ਕੁਛ, ਤੇ ਮੈਂ ਇਹਦਾ ਸਰਾਣੇ ਨਾਲ ਕੰਮ ਨਿਬੇੜਦਾ।
ਠੀਕ ਆ, ਚੱਲ ਠੀਕ ਆ, ਮੈਂ ਲਾਉਣੀ ਆ ਮੰਮੀ ਨੂੰ ਫੋਨ।
ਚੱਲ ਕਰਤਾ ਕਰਦਾ।
ਵੀਰਪਾਲ ਦਾ ਫੋਨ। ਹੈਲੋ।
ਹੈਲੋ।
ਹਾਂ ਵੀਰਪਾਲ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ ਕੀ ਕਰਦੇ ਸੀ?
ਕੁਛ ਨਹੀਂ, ਮੈਂ ਤਾਂ ਘਰ ਦੇ ਹੀ ਕੰਮ ਕਰਦੀ ਸੀ, ਤੂੰ ਦੱਸ ਕੀ ਹੋ ਗਿਆ?
ਮੰਮੀ ਮੈਂ ਤਾਂ ਨਾ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਨਾ ਫਟਾਫਟ ਹੁਣੇ ਆ ਜਾਓ।
ਕਿਉਂ?
ਮੰਮੀ ਬੱਬੂ ਨੇ ਨਾ ਲੱਕੀ ਦਾ ਕੰਮ ਨਿਬੇੜਤਾ।
ਹੈਂ?
ਹਾਂ ਮੰਮੀ, ਤੇ ਮੈਨੂੰ ਬਹੁਤ ਲੋੜ ਆ ਤੁਹਾਡੀ, ਛੇਤੀ ਆ ਜਾਓ।
ਚੱਲ ਠੀਕ ਆ, ਮੈਂ ਆਉਂਦੀ ਹਾਂ, ਕੱਟ ਫੋਨ ਤੋਂ। ਚੰਗਾ। ਲੈ, ਜਿਹੜੀ ਗੱਲ ਤੋਂ ਮੈਂ ਡਰਦੀ ਸੀ ਨਾ, ਇਹਨਾਂ ਨੇ ਉਹੀ ਕੰਮ ਕਰਤਾ। ਚੱਲ ਮੈਂ ਹੁਣ ਛੇਤੀ ਛੇਤੀ ਜਾਂਦੀ ਹਾਂ।
ਮੰਮੀ ਆ ਜਾਓ ਜਲਦੀ।
ਹਾਏ ਵੀਰਪਾਲ, ਮੈਂ ਤੈਨੂੰ ਸਹੀ ਗੱਲ ਦੱਸਾਂ, ਮੈਨੂੰ ਤਾਂ ਇਹ ਸੀ ਵੀ ਤੂੰ ਮਜ਼ਾਕ ਕਰਦੀ ਆ, ਹਾਏ ਤਾਂ ਸੱਚੀ ਮੁੱਕ ਗਿਆ। ਹੁਣ ਕੀ ਕਰਾਂਗੇ?
ਮੰਮੀ ਮੈਂ ਕੀ ਦੱਸਾਂ, ਤਾਂ ਹੀ ਤਾਂ ਮੈਂ ਤੁਹਾਨੂੰ ਇੱਥੇ ਬੁਲਾਇਆ ਗਾ ਵੀ ਮੰਮੀ ਹੁਣ ਆਪਾਂ ਕੀ ਕਰੀਏ।
ਇਹ ਕੀਤਾ ਕਿੰਨੇ ਆ?
ਮੰਮੀ ਬੱਬੂ ਨੇ।
ਤੇ ਬੱਬੂ ਕਿੱਥੇ ਆ ਹੁਣ?
ਪਤਾ ਨਹੀਂ, ਮੈਨੂੰ ਕਹਿੰਦਾ ਮੈਂ ਆਉਣਾ, ਮੁੜ ਕੇ ਆਇਆ ਹੀ ਨਹੀਂ।
ਹਾਏ, ਜੇ ਉਹ ਆਇਆ ਹੀ ਨਾ ਮੁੜ ਕੇ, ਆਪਾਂ ਕੀ ਕਰਾਂਗੇ? ਕੈਮਰੇ ਵੀ ਚਾਰ ਚਫੇਰੇ ਲੱਗੇ ਹੋਏ ਨੇ।
ਮੰਮੀ ਆਊਗਾ ਉਹ, ਕਹਿ ਕੇ ਗਿਆ ਗਾ। ਮੰਮੀ ਤੁਸੀਂ ਕੋਈ ਹੱਲ ਲੱਭੋ, ਨਾਲੇ ਘੰਟਾ ਹੋ ਗਿਆ ਉਹਨੂੰ ਗਏ ਨੂੰ, ਹਜੇ ਤੱਕ ਤਾਂ ਆਇਆ ਨਹੀਂ।
ਗੱਲ ਤੇ ਇਹ ਆ ਵੀ ਲੋਕ ਕੀ ਪੁੱਛਣਗੇ, ਕੀ ਕਹਾਂਗੇ ਇਹਨੂੰ ਕੀ ਹੋ ਗਿਆ? ਇਹ ਕਿਹੜਾ ਸਰੀਰ ਦਾ ਮਾੜਾ ਧੜਾ ਸੀ, ਆਪਾਂ ਕਹਾਂਗੇ ਜੀ ਇਹ ਨਸ਼ਾ ਕਰਦਾ ਸੀ, ਨਸ਼ਾ ਡੋਜ਼ ਵੱਧ ਲੈ ਗਿਆ।
ਮੰਮੀ ਤੁਸੀਂ ਦਿਮਾਗ ਲਾਓ, ਮੇਰਾ ਨਹੀਂ ਦਿਮਾਗ ਕੰਮ ਕਰਦਾ।
ਮੇਰਾ ਤਾਂ ਤੂੰ ਦਿਮਾਗ ਹੀ ਫੇਲ ਕਰਤਾ, ਮੈਨੂੰ ਤਾਂ ਆਪ ਨਹੀਂ ਸਮਝੀ। ਤੂੰ ਬੱਬੂ ਨੂੰ ਫੋਨ ਲਾ ਕਿ ਬੱਬੂ ਆ, ਇਹਦਾ ਕੁਛ ਕਰ।
ਮੰਮੀ, ਮੈਂ ਲਾਇਆ ਤਾਂ ਸੀਗਾ, ਅਮ, ਪਰ ਉਹਦਾ ਫੋਨ ਹੀ ਨਹੀਂ ਲੱਗ ਰਿਹਾ।
ਹਾਏ, ਹੁਣ ਕੀ ਕਰਾਂਗੇ? ਜਾਂ ਫਿਰ ਆਪਾਂ ਐਂ ਕਰਦੇ ਹਾਂ, ਆਪਾਂ ਬਾਹਰ ਰੌਲਾ ਪਾ ਦਿੰਦੇ ਹਾਂ ਵੀ ਭਾਈ ਇਹਨੇ ਰਾਤ ਨਸ਼ਾ ਨੁਸ਼ਾ ਕਰ ਲਿਆ ਤੇ ਓਵਰਡੋਜ਼ ਹੋ ਗਈ।
ਮ- ਮੰਮੀ ਮੰਨ ਲੈਣਗੇ ਸਾਰੇ?
ਹੁਣ ਕੁਛ ਤਾਂ ਕਰਨਾ ਹੀ ਪਊਗਾ, ਨਹੀਂ ਤਾਂ ਤੂੰ ਤਾਂ ਮਰੀ ਮਰੀ ਨਾਲ ਮੈਨੂੰ ਵੀ ਮਾਰੇਂਗੀ। ਹੁਣ ਮੈਂ ਤੈਨੂੰ ਕਿਹਾ ਸੀ ਵੀ ਛੱਡ ਦੇ ਆਸ਼ਕੀਆਂ, ਤੇਰੀ ਆਸ਼ਕੀ ਨੇ ਇਹਨੂੰ ਲੈ ਲਿਆ।
ਮੰਮੀ, ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਮੈਂ ਨਹੀਂ ਰਹਿਣਾ ਇਹਦੇ ਨਾਲ, ਅਮ, ਬਸ।
ਫਿਰ ਨਹੀਂ ਰਹਿਣਾ ਸੀ, ਤੂੰ ਉਦਾਂ ਛੱਡ ਦਿੰਦੀ, ਮਾਰਨ ਦੀ ਕੀ ਲੋੜ ਪੈ ਗਈ ਸੀ? ਹੁਣ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਮੰਮੀ, ਸੱਚ ਪੁੱਛੋ ਨਾ, ਉਦੋਂ ਤਾਂ ਮੈਨੂੰ ਪਤਾ ਨਹੀਂ ਲੱਗਿਆ, ਹੁਣ ਤਾਂ ਮੈਨੂੰ ਵੀ ਬਹੁਤ ਡਰ ਲੱਗੀ ਜਾਂਦਾ ਤੇ ਪਛਤਾਵਾ ਵੀ ਹੋ ਰਿਹਾ ਵੀ ਮੈਂ ਗਲਤ ਕਰਿਆ।
ਹੁਣ ਪਛਤਾ ਕੇ ਕੀ ਕਰੇਂਗੀ?
ਮ- ਮੰਮੀ ਬਣ ਕੇ ਮੇਰੀ ਮਦਦ ਕਰ ਦੇ ਮੰਮੀ, ਕੱਢ ਕੋਈ ਹੱਲ।
ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਆਉਂਦੀ ਕੀ ਹੱਲ ਕੱਢਾਂ, ਲੋਕ ਕੀ ਕਹਿਣਗੇ, ਲੋਕ ਤਾਂ ਗੱਲਾਂ ਕਰਨਗੇ ਆਪਾਂ ਨੂੰ।
ਮੰਮੀ,
ਤੂੰ ਤਾਂ ਅੱਖਾਂ ਤੇ ਪੱਟੀ ਬੰਨ੍ਹ ਲਈ।
ਆਪਾਂ ਨਾ ਐਂ ਕਰਦੇ ਆ, ਆਪਣਾ ਇਹ ਕਹਿ ਦਾਂਗੇ ਵੀ ਇਹ ਰਾਤ ਨਾ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਆਏ ਸੀ। ਮੰਮੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਕਹਿੰਦੀ ਨਾ ਆਪਾਂ ਐਂ ਕਹਿ ਦਾਂਗੇ ਲੋਕਾਂ ਨੂੰ ਵੀ ਰਾਤ ਚੋਰ ਆਏ ਸੀ ਤੇ ਉਹ ਮਾਰ ਗਏ, ਇਹ ਉਹਨਾਂ ਨੂੰ ਫੜਦਾ ਸੀਗਾ, ਉਹਨਾਂ ਨੇ ਕੁਛ ਮਾਰਿਆ ਇਹਦੇ, ਊਂ ਕੁਛ ਵੀ ਮੰਮੀ ਕਹਿ ਦਾਂਗੇ, ਆਪਾਂ ਗੱਲ ਸਾਂਭ ਲਾਂਗੇ।
ਵੀਰਪਾਲ, ਮੈਂ ਤੈਨੂੰ ਇੱਕ ਗੱਲ ਦੱਸਾਂ, ਝੂਠ ਦੇ ਪੈਰ ਨਹੀਂ ਹੁੰਦੇ, ਠੀਕ ਹੈ ਨਾ? ਇਹ ਇੱਕ ਨਾ ਇੱਕ ਦਿਨ ਫੜਿਆ ਹੀ ਜਾਂਦਾ। ਤੇ ਨਾਲੇ ਇਹ ਤੈਨੂੰ ਇੰਨਾ ਪਿਆਰ ਕਰਦਾ ਸੀ, ਤੂੰ ਆਹ ਕਦਮ ਤਾਂ ਨਾ ਚੱਕਦੀ, ਤੂੰ ਵੈਸੇ ਹੀ ਇਹਨੂੰ ਛੱਡ ਦਿੰਦੀ। ਪਰ ਕਿਸੇ ਦੀ ਜਾਨ ਲੈਣੀ ਬਹੁਤ ਗਲਤ ਗੱਲ ਆ, ਤੇ ਮੈਂ ਦੇਖ ਇਹਦੇ ਵਿੱਚ ਤੇਰਾ ਸਾਥ ਨਹੀਂ ਦੇ ਸਕਦੀ। ਜਿਹੜਾ ਕੁਝ ਕਰਨਾ ਤੂੰ ਕਰੇ ਤੇ ਬੱਬੂ ਕਰੇ, ਮੈਂ ਤਾਂ ਦੇਖ ਜਾਨੀ ਆ।
ਮੰਮੀ, ਹੁਣ ਉਹ ਕਿਵੇਂ ਲੋਕਾਂ ਦੇ ਸਾਹਮਣੇ ਆਊਗਾ? ਅਮ, ਤੂੰ ਮੇਰੀ ਮਾਂ ਗੀ, ਇੰਨਾ ਕੁ ਵੀ ਨਹੀਂ ਮੇਰੇ ਲਈ ਕਰ ਸਕਦੀ?
ਨਹੀਂ ਵੀਰਪਾਲ, ਜਿਹੜੀ ਤੇਰੀ ਗਲਤੀ ਹੈ ਨਾ, ਉਹਦੇ ਵਿੱਚ ਮੈਂ ਤੇਰੇ ਨਾਲ ਨਹੀਂ ਖੜ ਸਕਦੀ। ਦੇਖ, ਮੈਂ ਹਰ ਜਗ੍ਹਾ ਤੇ ਤੇਰੇ ਨਾਲ ਸਾਥ ਦਿੱਤਾ, ਪਰ ਇਹਦਾ ਕੀ ਕਸੂਰ ਸੀ ਜਿਹਨੇ ਤੈਨੂੰ ਚਾਹਿਆ ਵੀ, ਤੈਨੂੰ ਹਰੇਕ ਤਰ੍ਹਾਂ ਦੀ ਖੁਸ਼ੀ ਵੀ ਦਿੱਤੀ, ਤੇ ਤੂੰ ਉਹਨੂੰ ਹੀ ਮਾਰਤਾ। ਇਹਦੇ ਲਈ ਤੂੰ ਬਹੁਤ ਗਲਤ ਕੀਤਾ। ਪਰ ਵੀਰਪਾਲ, ਹੁਣ ਮੈਂ ਜਾਣੀ ਆ। ਤੂੰ
ਪਰ ਮੰਮੀ, ਜਿਹਦੇ ਪਿੱਛੇ ਮੈਂ ਇਹਨੂੰ ਮਰਵਾਇਆ ਸੀ, ਉਹ ਉਹ ਤਾਂ ਆਇਆ ਹੀ ਨਹੀਂ।
ਇਹੀ ਤਾਂ ਤੈਨੂੰ ਮੈਂ ਸਮਝਾਉਣਾ ਚਾਹੁੰਦੀ ਆ, ਆਪਾਂ ਜੋ ਸੋਚਦੇ ਆ ਨਾ ਕਦੀ ਨਹੀਂ ਹੁੰਦਾ। ਤੈਨੂੰ ਇਹ ਸੀ ਵੀ ਇਹ ਮੇਰੇ ਰਾਹ ਦਾ ਰੋੜਾ, ਇਹਨੂੰ ਮੈਂ ਕੱਢਦਾ, ਪਰ ਇਹਨਾਂ ਨਹੀਂ ਪਤਾ ਵੀ ਤੇਰੇ ਰਾਹ ਦਾ ਰੋੜਾ ਤਾਂ ਕੋਈ ਹੋਰ ਹੀ ਬਣ ਕੇ ਖੜ ਜੂ ਹੁਣ।
ਸਹੀ ਗੱਲ ਆ ਮੰਮੀ, ਇਹ ਤਾਂ ਬਸ ਮੇਰੇ ਤੇ ਪੈ ਜਾਊ ਕੱਲੀ ਤੇ।
ਹਾਂ, ਹੁਣ ਦੇਖ ਤੇਰੀ ਆ, ਤੂੰ ਨਿਬੜੇਂਗੀ, ਮੈਂ ਖੁਦ ਜਾਨੀ ਆ। ਚੰਗਾ।
ਮ- ਮੰਮੀ, ਮੇਰੀ ਗੱਲ ਤਾਂ ਸੁਣ ਲਾ ਮੰਮੀ। ਹਾਏ, ਮੈਂ ਤਾਂ ਇਕੱਲੀ ਰਹਿ ਗਈ ਹੁਣ, ਮ- ਮੈਂ ਕੀ ਕਰੂੰਗੀ?